ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਜੀ ਸਵੇਰ ਦਾ ਇਹ, ਤੇ ਸਵੇਰ ਵੇਲੇ ਮੈਂ ਸਰਦਾਰ ਜੀ ਨੂੰ ਬਣਾ ਕੇ ਦੇ ਰਹੀ ਹਾਂ ਜੀ ਬੇਸਣ ਦੇ ਪੂੜੇ। ਤੇ ਰੋਟੀ ਵਗੈਰਾ ਹਲੇ ਨਹੀਂ ਬਣਾਈ, ਬਾਅਦ ਵਿੱਚ ਬਣਾਉਂਗੀ। ਪਹਿਲਾਂ ਸਰਦਾਰ ਜੀ ਦਾ ਮਤਲਬ ਟਾਈਮ ਹੋ ਗਿਆ ਸੀ, ਅੱਜ ਉਹਨਾਂ ਨੇ ਜਲਦੀ ਜਾਣਾ ਸੀਗਾ, ਤੇ ਮੈਂ ਉਹਨਾਂ ਲਈ ਬਣਾ ਕੇ ਦੇਣ ਲੱਗੀ ਸੀ ਜੀ ਬੇਸਣ ਦੇ ਪੂੜੇ। ਤੇ ਮਤਲਬ ਬੇਸਣ ਫਟਾਫਟ, ਸਰਦਾਰ ਜੀ ਕਹਿੰਦੇ ਅੱਜ ਮੈਨੂੰ ਪੂੜੇ ਬਣਾ ਕੇ ਦੇ ਦੇ, ਪੂੜੇ ਖਾ ਲੂੰਗਾ ਮੈਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹਰ ਰੋਜ਼ ਸਵੇਰੇ ਜਿਹੜਾ ਹੈਗਾ ਵੀ ਉਹ ਕੁਛ ਨਾ ਕੁਛ ਮਤਲਬ ਜਾਂ ਬ੍ਰੈਡ ਵਗੈਰਾ ਲੈ ਲੈਂਦੇ ਨੇ, ਜਾਂ ਫਿਰ ਜੇ ਨਾ ਕੁਛ ਵੀ ਹੋਵੇ ਤਾਂ ਇੱਕ ਰੋਟੀ ਜਿਹੜੀ ਹੈਗੀ ਉਹ ਖਾ ਲੈਂਦੇ ਨੇ। ਫਿਰ ਸਰਦਾਰ ਜੀ ਕਹਿੰਦੇ ਮੈਨੂੰ ਪੂੜੇ ਬਣਾ ਦੇ। ਚਲੋ ਮੈਂ ਫਿਰ ਉਹਨਾਂ ਨੂੰ ਦੋ ਪੂੜੇ ਬਣਾ ਕੇ ਦੇਣ ਲੱਗ ਗਈ, ਅਤੇ ਇੱਕ ਪੂੜਾ ਫਿਰ ਮੈਂ ਤਰਨ ਵਾਸਤੇ ਵੀ ਬਣਾਇਆ ਸੀਗਾ। ਅਤੇ ਬਸ ਅਜੇ ਕੰਮ ਕਾਰ ਸਾਰੇ ਕਰਨ ਵਾਲੇ ਪਏ ਨੇ, ਅਤੇ ਕਾਫੀ ਜ਼ਿਆਦਾ ਕੰਮ ਕਰਨੇ ਨੇ ਅੱਜ ਮੈਂ। ਹਾਂਜੀ, ਅਤੇ ਅੱਜ ਵੀ ਮੈਨੇ ਕਾਫੀ ਸਾਰੇ ਜਿਹੜੇ ਕੰਮ ਕਰਨੇ ਸੀਗੇ। ਦੇਖੋ ਜੀ, ਰੋਜ਼ ਹੀ ਆਪਣਾ ਨਾ ਕੋਈ ਨਾ ਕੋਈ ਕੰਮ ਰਹਿੰਦਾ ਗਾ। ਸੋ ਘਰ ਦੇ ਕੰਮਾਂ ਦੇ ਨਾਲ ਨਾਲ ਜਿਹੜੇ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ ਆਪਾਂ ਨੂੰ ਕਰਨੇ ਹੁੰਦੇ ਆ। ਅਤੇ ਅੱਜ ਜਿਹੜਾ ਸੀਗਾ, ਅੱਜ ਸੀਗਾ ਬੱਚਿਆਂ ਦਾ ਰਿਜ਼ਲਟ। ਫਰੈਂਡਸ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਬੱਚਿਆਂ ਦਾ ਰਿਜ਼ਲਟ ਆਉਣੇ ਆ, ਅਤੇ ਅੱਜ ਬਾਈ ਤਰੀਕ ਆ ਫਰੈਂਡਸ, ਅਤੇ ਬੱਚਿਆਂ ਦਾ ਰਿਜ਼ਲਟ ਲੈ ਕੇ ਆਉਣੇ ਨੇ। ਸਰਦਾਰ ਜੀ ਇਹ ਗੱਲ ਕਰ ਰਹੇ ਸੀ ਮੇਰੇ ਨਾਲ ਵੀ ਬੱਚਿਆਂ ਦਾ ਰਿਜ਼ਲਟ ਲੈ ਕੇ ਆਓ, ਕਿਉਂਕਿ ਨਾ ਨੂਰ ਦਾ ਇਸ ਵਾਰ ਸਾਨੂੰ ਥੋੜ੍ਹੀ ਜਿਹੀ ਟੈਨਸ਼ਨ ਸੀਗੀ ਵੀ ਨੂਰ ਇੱਕ ਮਤਲਬ ਇੱਕ ਪੇਪਰ ਉਹਦਾ ਵਧੀਆ ਨਹੀਂ ਸੀਗਾ ਐਸ ਐਸ ਸਾਇੰਸ ਦਾ, ਅਤੇ ਉਹਨੂੰ ਵੀ ਟੈਨਸ਼ਨ ਸੀ, ਕਹਿੰਦੀ ਮੇਰਾ ਸਾਇੰਸ ਦਾ ਪੇਪਰ ਵਧੀਆ ਨਹੀਂ ਗਿਆ ਵੀ ਮੰਮਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਤੇ ਹੁਣ ਤਾਂ ਵੀ ਪੇਪਰ ਚਲੋ ਹੋ ਗਿਆ ਹੈ ਨਾ। ਅਤੇ ਸੋ ਬੱਚਿਆਂ ਨੂੰ ਤਾਂ ਚਲੋ ਟੈਨਸ਼ਨ ਰਹਿੰਦੀ ਹੈ, ਬੱਚਿਆਂ ਨਾਲੋਂ ਜ਼ਿਆਦਾ ਜਿਹੜੀ ਹੈਗੀ ਹੈ ਪੇਰੈਂਟਸ ਨੂੰ ਵੀ ਹੈ ਨਾ, ਤੁਹਾਨੂੰ ਪਤਾ ਹੀ ਆ, ਵੱਧ ਜਿਹੜੀ ਹੈਗੀ ਫਿਕਰ ਹੁੰਦੀ ਹੈ ਵੀ ਸਾਡਾ ਬੱਚਾ ਹੈ ਨਾ ਕਿੰਨੇ ਕੁ ਨੰਬਰ ਲੈ ਕੇ ਜਾਊਗਾ ਹੈ ਨਾ। ਸੋ ਸਾਨੂੰ ਨਾ ਕਾਫੀ ਜ਼ਿਆਦਾ ਟੈਨਸ਼ਨ ਸੀਗੀ। ਅਤੇ ਇੱਕ ਜਿਹੜਾ ਸੀਗਾ ਨੂਰ ਕੋ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਫਰੈਂਡਸ, ਜਦੋਂ ਉਹਦੇ ਪੱਕੇ ਪੇਪਰਾਂ ਦਾ ਟਾਈਮ ਸੀਗਾ, ਜਦੋਂ ਉਹਨੇ ਮਤਲਬ ਸਕੂਲ ਜਾਣਾ ਸੀਗਾ, ਉਦੋਂ ਉਹ ਐਡਮਿਟ ਰਹੀ ਹੈ ਕਾਫੀ ਟਾਈਮ। ਪਤਾ ਨਹੀਂ ਉਸਨੇ ਨਾ ਮਤਲਬ ਗਲਤ ਦਵਾਈ ਲੈ ਲਈ ਸੀਗੀ ਅਤੇ ਡੇਟ ਲੰਘੀ ਵੀ ਸੀ ਫਰੈਂਡਸ, ਉਹਨੂੰ ਪਤਾ ਨਹੀਂ ਲੱਗਿਆ। ਅਤੇ ਮੈਂ ਗਈ ਸੀ ਧਨੌਲੇ, ਅਤੇ ਉਹਨੂੰ ਪਤਾ ਨਹੀਂ ਲੱਗਿਆ, ਉਹਨੇ ਲੈ ਲਈ, ਬਸ ਉਹਦੇ ਨਾਲ ਹੀ ਉਹਨੂੰ ਜ਼ਿਆਦਾ ਉਹ ਹੋ ਗਿਆ, ਬਸ ਇੱਕਦਮ ਦਿਮਾਗ ਜਿਹਾ ਪਤਾ ਨਹੀਂ ਕੀ ਹੋ ਗਿਆ। ਤਿੰਨ ਚਾਰ ਦਿਨ ਤਾਂ ਬਸ ਰੋਈ ਵੀ ਗਈ ਆ, ਕਦੇ ਰੋਣ ਲੱਗ ਜਾਂਦੀ ਸੀ, ਕਦੇ ਹੱਸਣ ਲੱਗ ਜਾਂਦੀ ਸੀ ਇੱਕਦਮ। ਬਸ ਡਾਕਟਰ ਨੇ ਕਿਹਾ ਵੀ ਇਹਨੂੰ ਦਵਾਈ ਦਾ ਅਸਰ ਹੋ ਗਿਆ, ਜਿਹੜਾ ਦਵਾਈ ਲੈਤੀ ਆ, ਅਤੇ ਉਹਦੇ ਕਰਕੇ ਨਾ ਫਿਰ ਇਹ ਕਾਫੀ ਟਾਈਮ ਇਹਦੀ ਮਤਲਬ ਇਹਨੂੰ ਲੱਗਿਆ ਠੀਕ ਹੋਣ 'ਤੇ। ਅਤੇ ਬਸ ਉਦੋਂ ਪੇਪਰਾਂ ਦੇ ਦਿਨ ਸੀ, ਬਸ ਉਦੋਂ ਜਿਹੜਾ ਸੀਗਾ ਨੂਰ ਬਿਮਾਰ ਹੋ ਗਈ ਸੀਗੀ, ਇਸ ਲਈ ਨਾ ਸਾਨੂੰ ਵੀ ਟੈਨਸ਼ਨ ਸੀਗੀ। ਅਤੇ ਬਸ ਵੈਸੇ ਆਪਾਂ ਰਿਜ਼ਲਟ ਲੈ ਆਏ ਸੀਗੇ, ਰਿਜ਼ਲਟ ਬਹੁਤ ਵਧੀਆ ਆਇਆ ਸੀਗਾ। ਅਤੇ ਨੂਰ ਦੇ ਜਿਹੜੇ ਸੀਗੇ ਸੈਵਨਟੀ ਫਾਈਵ ਪਰਸੈਂਟ ਨੰਬਰ ਨੇ ਜੀ, ਅਤੇ ਤਰਨ ਦੇ ਹੈਗੇ ਨੇ ਜੀ ਨਾਈਨਟੀ ਪਰਸੈਂਟ। ਤਰਨ ਤਾਂ ਤਰਨ ਦੀ ਪੋਜੀਸ਼ਨ ਹੈਗੀ ਜਿਹੜੀ ਥਰਡ ਆਈ ਆ, ਅਤੇ ਨੂਰ ਦੇ ਸੈਵਨਟੀ ਫਾਈਵ ਪਰਸੈਂਟ। ਇੰਨੀ ਉਮੀਦ ਨਹੀਂ ਸੀ ਮੈਨੂੰ ਤਾਂ ਵੀ ਸੈਵਨਟੀ ਫਾਈਵ ਵੀ ਆ ਜਾਣਗੇ, ਹੈ ਨਾ। ਚਲੋ ਫਿਰ ਵੀ ਠੀਕ ਆ ਗਏ, ਹੈ ਨਾ, ਵਧੀਆ ਆ ਗਏ। ਪਰ ਹੁਣ ਜਿਹੜਾ ਨੂਰ ਨੂੰ ਆਪਾਂ ਕਿਹਾ ਵਾ ਵੀ ਦਸਵੀਂ ਦੇ ਵਿੱਚੋਂ ਜਿਹੜੇ ਹੈਗੇ ਆ ਤੇ ਮਤਲਬ ਵਧੀਆ ਤਿਆਰੀ ਰੱਖੋ ਆਪਣੀ, ਹੈ ਨਾ, ਵਧੀਆ ਨੰਬਰ ਲੈ ਕੇ ਜਾਣੇ ਆ ਦਸਵੀਂ ਦੇ ਵਿੱਚੋਂ। ਨੂਰ ਆਪਣੀ ਦਸਵੀਂ ਦੇ ਵਿੱਚ ਹੋ ਚੁੱਕੀ ਹੈ ਜੀ ਅਤੇ ਤਰਨ ਫਸਟ ਕਲਾਸ ਦੇ ਵਿੱਚ ਹੋ ਗਿਆ, ਠੀਕ ਹੈ ਜੀ। ਬਸ ਹੁਣ ਇਹਨਾਂ ਦੀਆਂ ਐਡਮਿਸ਼ਨਾਂ ਵਗੈਰਾ ਸ਼ੁਰੂ ਹੋ ਜਾਣਗੀਆਂ। ਅਤੇ ਬਾਕੀ ਅੱਜ ਮੈਨੇ ਸੂਟ ਵੀ ਸਟਿਚ ਕਰਨਾ ਗਾ, ਇੱਕ ਕਮੀਜ਼ ਜਿਹੜਾ ਰਹਿ ਗਿਆ ਸੀਗਾ, ਰਾਤ ਮੈਥੋਂ ਹੋਇਆ ਨਹੀਂ ਹੈਗਾ। ਅਤੇ ਸੂਟ ਸਾਰੇ ਸਟਿਚ ਨੇ, ਮਤਲਬ ਇਕੱਲਾ ਕਮੀਜ਼ ਬਾਕੀ ਆ, ਕਿਉਂਕਿ ਵਿੱਚ ਮੈਂ ਆਪਣੇ ਸੂਟ ਦਾ ਵੀ ਪੰਗਾ ਲੈ ਕੇ ਬੈਠ ਗਈ ਸੀ। ਆਪਣਾ ਸੂਟ ਵੀ ਮੈਨੂੰ ਐਂ ਹੋ ਗਿਆ ਮੈਂ ਸਟਿਚ ਕਰ ਲੂੰਗੀ, ਪਰ ਮੈਂ ਆਪਣਾ ਸੂਟ ਸਟਿਚ ਜ਼ਰੂਰ ਕਰ ਲਿਆ, ਉਹਦੀ ਨਾ ਮਤਲਬ ਕਿ ਤਰਪਾਈ ਰਹਿ ਗਈ ਸੀ। ਮੈਂ ਕਿਹਾ ਚਲੋ ਫਿਰ ਮੈਂ ਸੋਚਿਆ ਜ਼ਰੂਰੀ ਆ ਮੈਂ ਇਹੀ ਸੂਟ ਪਾ ਕੇ ਜਾਣਾ, ਪਹਿਲਾਂ ਵਾਲੇ ਹੈਗੇ ਉਹੀ ਪਾ ਲੂੰਗੀ। ਅਤੇ ਆਪਾਂ ਜਾਣਾ ਗਾ ਜੀ, ਹੈ ਨਾ। ਅਤੇ ਸਰਦਾਰ ਜੀ ਕਹਿੰਦੇ ਪਹਿਲਾਂ ਤੁਸੀਂ ਇਹ ਕੰਮ ਕਰਿਓ, ਫਿਰ ਆਪਾਂ ਸ਼ਾਮ ਨੂੰ ਚੱਲਾਂਗੇ। ਅਤੇ ਇੱਕ ਤਾਂ ਬੱਚਿਆਂ ਦਾ ਰਿਜ਼ਲਟ, ਪਹਿਲਾਂ ਸਾਰੇ ਕੰਮ ਕਾਰ ਕਰਕੇ ਮੈਂ ਬੱਚਿਆਂ ਦਾ ਰਿਜ਼ਲਟ ਲੈ ਕੇ ਮਤਲਬ ਆਈ, ਹੈ ਨਾ। ਫਿਰ ਉਸ ਤੋਂ ਬਾਅਦ ਆ ਕੇ ਰੈਡੀ ਰੂਡੀ ਹੋਈ। ਰੈਡੀ ਹੋਣ ਤੋਂ ਬਾਅਦ, ਨਹੀਂ ਰੈਡੀ ਨਹੀਂ ਹੋਈ ਸੀ ਫਰੈਂਡਸ, ਰੈਡੀ ਤਾਂ ਮੈਂ ਸਵੇਰੇ ਹੀ ਹੋ ਕੇ ਚਲੀ ਗਈ ਸੀਗੀ। ਅਤੇ ਬਸ ਮੈਂ ਨਾ ਮਤਲਬ ਕਿ ਸੂਟ ਸਟਿਚ ਕਰਨ ਲੱਗ ਗਈ। ਸੂਟ ਸਟਿਚ ਕਰਨ ਤੋਂ ਬਾਅਦ ਫਿਰ ਜਿਹੜਾ ਸੀਗਾ ਜਾਵਾਂਗੇ ਜੀ ਆਪਾਂ, ਹੈ ਨਾ। ਕਿੱਥੇ ਜਾਵਾਂਗੇ ਜੀ, ਬਲੌਗ ਨਾਲ ਬਣੇ ਰਹੋ। ਹਾਂਜੀ, ਮੈਂ ਉਹੀ ਸੂਟ ਵੀਅਰ ਕੀਤਾ ਗਾ ਜਿਹੜਾ ਕਿ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਸੀ ਨਾ, ਆਪਾਂ ਲੈਸ ਲਾਈ ਸੀਗੀ। ਮੇਰਾ ਸੂਟ ਰੈਡੀ ਕਰਿਆ ਪਿਆ ਗਾ, ਆਪਾਂ ਉਹੀ ਸੂਟ ਪਾ ਲਿਆ ਸੀ। ਸ਼ਾਮ ਦਾ ਟਾਈਮ ਸੀ, ਮੈਂ ਕਿਹਾ ਚਲੋ ਕਾਟਨ ਦਾ ਹੀ ਸੂਟ ਪਾ ਲੈਂਦੇ ਹਾਂ। ਲਓ ਜੀ, ਆਪਾਂ ਬੱਸ ਵਿੱਚ ਬੈਠ ਗਏ ਹਾਂ ਜੀ, ਬੱਸ ਲੈ ਲਈ ਆਪਾਂ। ਅਤੇ ਪਹਿਲਾਂ ਸੀਗਾ ਜਿਹੜਾ ਮਤਲਬ ਸਰਦਾਰ ਜੀ ਨੇ ਮੈਨੂੰ ਫੋਨ ਕਰਤਾ, ਕਹਿੰਦੇ ਤੁਸੀਂ ਆਟੋ ਲੈ ਕੇ ਨਾ, ਸਰਦਾਰ ਜੀ ਡਿਊਟੀ ਗਏ ਹੋਏ ਸੀਗੇ। ਕਹਿੰਦੇ ਸਰਦਾਰ ਜੀ ਨੂੰ ਉਡੀਕ ਉਡੀਕਦੇ ਨਾ ਮੈਨੂੰ ਕਾਫੀ ਜ਼ਿਆਦਾ ਅਸੀਂ ਲੇਟ ਹੋ ਗਏ ਸੀਗੇ। ਪੰਜ ਕੁ ਵਜੇ ਅਸੀਂ ਘਰੋਂ ਗਏ ਹਾਂ ਜੀ, ਠੀਕ ਆ। ਉਹਨੇ ਫੋਨ ਕਰਤਾ ਅਤੇ ਆਪਾਂ ਨਾਨਕਸਰ ਪਹੁੰਚ ਗਏ ਸੀਗੇ ਜੀ। ਆਪਾਂ ਉੱਥੋਂ ਬੱਸ ਲਈ। ਨੂਰ ਧਨੌਲੇ ਗਈ ਹੋਈ ਸੀਗੀ, ਫਿਰ ਆਪਾਂ ਨੂਰ ਨੂੰ ਧਨੌਲੇ ਤੋਂ ਲਿਆ ਜੀ, ਠੀਕ ਆ ਜੀ। ਅਤੇ ਸੂਟ ਫੜਾਏ ਮੰਮੀ ਨੂੰ ਉੱਥੇ ਰੁਕ ਕੇ, ਅਤੇ ਫਟਾਫਟ ਬੱਸ ਆਪਾਂ ਮੰਮੀ ਨੂੰ ਫੋਨ ਕਰਤਾ ਸੀਗਾ ਵੀ ਅਸੀਂ ਆ ਰਹੇ ਹਾਂ ਆਹ ਵਾਲੀ ਬੱਸ 'ਚ ਹੈਗੇ। ਅਤੇ ਫਿਰ ਮੰਮੀ ਉੱਥੇ ਆ ਕੇ ਖੜ੍ਹ ਗਏ ਸੀ ਜੀ ਨੂਰ ਨੂੰ ਲੈ ਕੇ। ਅਤੇ ਸੂਟ ਜਿਹੜੇ ਸੀਗੇ ਆਪਾਂ ਸਟਿਚ ਕਰਕੇ ਰੈਡੀ ਕਰਕੇ ਜੀ ਉਹਨਾਂ ਨੂੰ ਦੇ ਦਿੱਤੇ ਸੀਗੇ, ਕਿਉਂਕਿ ਮੈਨੂੰ ਬਹੁਤ ਟੈਨਸ਼ਨ ਸੀ, ਕਿਉਂਕਿ ਮੈਨੂੰ ਸੀਗਾ ਵੀ ਦੋ ਦੋ ਦਿਨ ਲੱਗ ਜਾਣੇ ਸਾਨੂੰ ਉੱਥੇ। ਅਤੇ ਉਹਨਾਂ ਨੇ ਮਤਲਬ ਵਿਆਹ ਜਾਣਾ ਸੀਗਾ ਕੱਲ੍ਹ ਨੂੰ, ਠੀਕ ਹੈ ਜੀ। ਤਰਨ ਸੌਂ ਗਿਆ ਅਤੇ ਬਸ ਨੂਰ ਇੱਧਰ ਸਾਈਡ ਬੈਠੀ ਸੀ, ਦੂਸਰੀ ਸਾਈਡ ਸਰਦਾਰ ਜੀ ਬੈਠੇ ਸੀਗੇ। ਅਤੇ ਆਪਣਾ ਸੁਨਾਮ ਵਾਲੀ ਬੱਸ ਲਈ ਹੋਈ ਹੈ ਜੀ ਇਹ।
ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਈ ਜੀ। ਆਪਾਂ ਪਹੁੰਚ ਗਏ ਜੀ, ਠੀਕ ਹੈ। ਆਪਾਂ ਕਿੱਥੇ ਪਹੁੰਚ ਗਏ ਜੀ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਜੀ। ਆਪਾਂ ਪਹੁੰਚ ਗਏ ਜੀ ਲਹਿਰੇ ਦੀਦੀ ਦੇ ਘਰ। ਆਪਾਂ ਦੀਦੀ ਨੂੰ ਮਿਲਣ ਆਏ ਹਾਂ ਜੀ, ਹੈ ਨਾ। ਤਰਨ ਦਾ ਵੀ ਕਾਫੀ ਜ਼ਿਆਦਾ ਮਨ ਕਰਦਾ ਸੀਗਾ ਵੀ ਆਪਾਂ ਕਹਿੰਦਾ ਭੂਆ ਜੀ ਕੋਲ ਜਾਣਾ ਗਾ। ਲਓ ਜੀ, ਪਹੁੰਚ ਗਏ ਆਪਾਂ ਦੀਦੀ ਦੇ ਘਰ। ਸਾਹਮਣੇ ਤੁਸੀਂ ਦੇਖ ਰਹੇ ਹੋ ਦੀਦੀ ਦਾ ਘਰ ਹੈ ਜੀ ਇਹ। ਕਾਫੀ ਵੇਟ ਕਰ ਰਹੇ ਸੀਗੇ ਉਹ।
ਹੈ।
ਲਓ ਹੁਣ ਕੋਈ ਪਹੁੰਚ ਗਏ ਆਪਾਂ ਦੀਦੀ ਕੋਲੇ।
ਅਨਮੋਲ, ਇੱਧਰ ਦੇਖੀ। ਐ ਕਰੋ।
ਬਾਕੀ
ਐ ਵੀ ਕਰਨਾ ਜ਼ਰੂਰੀ ਆ ਵੀ ਪਹੁੰਚ ਗਏ।
ਮੈਂ ਤਾਂ ਸਾਡੇ ਬਰਨਾਲੇ ਵਾਲੀ ਪਹੁੰਚੇ ਹੋਏ ਸੀ, ਦਰਾਣੀ ਪਹੁੰਚੀ ਹੋਈ ਹੈ ਮੇਰੀ, ਮੈਨੂੰ ਪਹਿਲਾਂ ਪਹੁੰਚ ਗਈ।
ਇਹ ਤਾਂ ਬਜ਼ਾਰੇ ਲੜ ਕੇ ਦੋ ਗੇੜੇ ਮਾਰ ਗਏ।
ਹੋਰ
ਮਿਲਣ ਆਈ ਸੀਗੀ।
ਹੋਰ।
ਚਲੋ ਜੀ, ਆਪਾਂ ਪਹੁੰਚ ਗਏ। ਹੁਣ ਆਪਾਂ ਚਾਹ ਪਾਣੀ ਪੀਂਦੇ ਹਾਂ ਤੇ ਫਿਰ ਬਸ ਆਪਾਂ ਨਾ ਸਵੇਰ ਤੋਂ ਮਤਲਬ ਕੱਲ੍ਹ ਨੂੰ ਵਲੌਗ ਤੁਹਾਨੂੰ ਦਵਾਂਗੇ, ਠੀਕ ਆ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਠੀਕ ਆ ਜੀ। ਫਿਰ ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। ਤੇ ਜੇ ਚੈਨਲ ਤੇ ਪਹਿਲੀ ਵਾਰ ਆ ਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਠੀਕ ਹੈ ਜੀ, ਫਿਰ ਨੈਕਸਟ ਵਲੌਗ ਨਾਲ ਮਿਲਦੇ ਆਪਾਂ। Thank you, bye bye.